ਲੀਡਰੀ ਦਾ ਤੇ ਕਲਾਕਾਰੀ ਦਾ ਕਹਿੰਦੇ ਨਸ਼ਾ ਐਡਾ ਭੈੜਾ ਨਸ਼ਾ ਹੁੰਦਾ, ਬਹੁਤ ਜ਼ਿਆਦਾ ਭੈੜਾ ਨਸ਼ਾ ਹੁੰਦਾ ਹੈ। ਇਸ ਦੇ ਪਿੱਛੇ ਲੋਕ ਆਪਣੀਆਂ ਜ਼ਮੀਨਾਂ, ਘਰ-ਬਾਰ ਵੀ ਵੇਚ ਦਿੰਦੇ ਆ। ਵੇਚਣ ਤੋਂ ਬਾਅਦ ਕਈ ਲੋਕ ਉਦੋਂ ਬਾਅਦ ਦੁੱਗਣੀਆਂ ਬਣਾ ਵੀ ਲੈਂਦੇ ਆ। ਅਸੀਂ ਗੱਲ ਕਰਾਂਗੇ ਅੱਜ ਗਿੱਦੜਬਾਹਾ ਜਿਮਨੀ ਚੋਣ ਦੀ। ਜਿਮਨੀ ਚੋਣ ਗਿੱਦੜਬਾਹਾ ਤੋਂ ਇਲੈਕਸ਼ਨ ਲੜ ਰਹੇ ਨੇ ਇਕਬਾਲ ਸਿੰਘ ਡਾਕਟਰ ਰਾਮੇਆਣਾ, ਬਾਗੀ ਹੋ ਕੇ ਆਜ਼ਾਦ ਲੜਨਾ। ਅੱਜ ਇਹਨਾਂ ਨੇ ਜਿਹੜੇ ਆ ਮੇਰੇ ਪਿਛਲੇ ਪਿਛਲੇ ਕੋਠੀ ਵੇਖ ਰਹੇ ਹੋ, ਇਹ ਜਾਣੀ ਕਿ ਸੇਲ ਕਰ ਦਿੱਤੀ ਆ। ਕਹਿੰਦਾ ਮੈਂ ਇਸ ਨੂੰ ਵੇਚ ਦੂੰਗਾ ਪਰ ਲੋਕਾਂ ਮੂਹਰੇ ਹੱਥ ਨਹੀਂ ਅੱਡੂੰਗਾ, ਉਸ ਤੋਂ ਬਾਅਦ ਮੈਂ ਲੋਕਾਂ ਦੀ ਸੇਵਾ ਕਰੂੰਗਾ। ਡਾਕਟਰ ਦਾ ਪਰਿਵਾਰ ਆ ਸਾਡੇ ਨਾਲ, ਮਾਤਾ, ਬਜ਼ੁਰਗ, ਇਹਨਾਂ ਦੇ ਘਰ ਵਾਲੀ, ਬੱਚੇ ਸਾਰੇ ਨਾਲ ਨੇ। ਗੱਲਬਾਤ ਕਰਾਂਗੇ ਕਿ ਡਾਕਟਰ ਸਿੰਘ ਰਾਮੇਆਣਾ ਸਾਡੇ ਨਾਲ ਨੇ ਜਿਹੜੇ ਅੱਜ ਇਲੈਕਸ਼ਨ ਲੜ ਰਹੇ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ। ਤੁਸੀਂ ਦੱਬੇ ਕੁਚਲੇ ਲੋਕਾਂ ਦੀ ਜਿਹੜੀ ਆਵਾਜ਼ ਬਣਦੇ ਆ, ਬਹੁਤ ਬਹੁਤ ਮਿਹਰਬਾਨੀ ਸਾਡੇ ਘਰ ਪਹੁੰਚਣ ਤੇ।
ਇੱਕ ਡਾਇਲੌਗ ਸੀ ਤੁਹਾਡਾ, ਬਾਗੀ ਆ ਪਰ ਦਾਗੀ ਨਹੀਂ ਗੇ। ਤੁਸੀਂ ਲਿਖਿਆ ਸੀ ਪੋਸਟਰ ਦੇ ਉੱਤੇ, ਆਮ ਤੁਹਾਡੇ ਲਿਖਣ ਨੂੰ ਮਿਲਦਾ ਸੀ, ਮੈਂ ਦਾਗੀ ਨਹੀਂਗਾ ਬਾਗੀ ਜ਼ਰੂਰ ਹੈ। ਬਾਗੀ ਹੋਣ ਦੀ ਆਮ ਆਦਮੀ ਪਾਰਟੀ 'ਚੋਂ ਕੀ ਲੋੜ ਪੈ ਗਈ ਸੀ ਤੁਹਾਨੂੰ, ਜੇ ਉੱਥੇ ਹੀ ਰਹਿੰਦੇ ਤਾਂ ਤੁਸੀਂ?
ਬਾਈ ਜੀ, ਅੱਗੇ ਵੀ ਆਪਾਂ ਚੈਨਲਾਂ ਤੇ ਗੱਲ ਕੀਤੀ ਹੈ ਕਿ ਅਸੀਂ ਜਿਹੜੇ ਦੂਜੀਆਂ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਨੂੰ ਬਣਾਇਆ ਸੀਗਾ, ਆਮ ਆਦਮੀ ਪਾਰਟੀ ਦਾ ਬੂਟਾ ਲਾਇਆ ਸੀਗਾ, ਤਾਂ ਇਹ ਵੀ ਉਹਨਾਂ ਜਦੋਂ ਲੀਹਾਂ ਤੇ ਚੱਲ ਪਈ ਤਾਂ ਅਸੀਂ ਇਸ ਤੋਂ ਬਾਗੀ ਹੋ ਗਏ। ਤਾਂ ਕਰਕੇ ਮੈਂ ਪੋਸਟਰ ਲਾਏ ਸੀ, ਬਾਗੀ ਹਾਂ ਦਾਗੀ ਨਹੀਂ। ਇਹਨਾਂ ਨੇ ਦਾਗੀ ਬੰਦੇ ਵੀ ਪਾਰਟੀਆਂ ਦੇ ਵਿੱਚੋਂ ਉਹੀ ਲਿਆ ਕੇ ਸਾਰਾ ਕੁਝ ਉਵੇਂ ਸ਼ੁਰੂ ਕਰ ਦਿੱਤਾ ਪਹਿਲਾਂ ਵਾਂਗੂ। ਤਾਂ ਅਸੀਂ ਇਹਨਾਂ ਦੀ ਜਦੋਂ ਵੇਖਿਆ ਚਾਲ ਚੱਲਣ ਵੀ ਠੀਕ ਨਹੀਂ ਇਹਨਾਂ ਦਾ ਕੰਮ, ਤਾਂ ਅਸੀਂ ਬਾਗੀ ਹੋ ਕੇ ਮੈਂ ਆਜ਼ਾਦ ਚੋਣ ਲੜਨ ਦਾ ਮਨ ਬਣਾ ਲਿਆ।
ਚੋਣ ਲੜਨ ਦਾ ਮਨ ਤਾਂ ਤੁਸੀਂ ਬਣਾ ਲਿਆ, ਤੁਹਾਨੂੰ ਇਹ ਵੀ ਪਤਾ ਹੋਣਾ ਵੀ ਪੈਸਾ ਬਹੁਤ ਚਾਹੀਦਾ ਹੁੰਦਾ, ਕਿਉਂਕਿ ਪੈਸਾ ਖਰਚ ਕਰੋਗੇ ਇਲਾਕੇ ਦੇ ਵਿੱਚ ਵੋਟਾਂ ਕਈ ਵਾਰ ਮੁੱਲ ਵੀ ਖਰੀਦਣੀਆਂ ਪੈ ਸਕਦੀਆਂ, ਕਿਉਂਕਿ ਵੱਡੇ ਵੱਡੇ ਧਨਾਢ ਲੋਕ ਵੀ ਮੁੱਲ ਖਰੀਦਦੇ ਆ। ਕਿ ਉਹਨਾਂ ਤੁਹਾਡੇ ਕੋਲ ਸਾਰਾ ਅਮਲਾ ਸ਼ਮਲਾ ਹੈਗਾ?
ਨਹੀਂ, ਆਪਾਂ ਵੋਟਾਂ ਮੁੱਲ ਤਾਂ ਖਰੀਦਣੀਆਂ ਹੀ ਨਾ। ਆਪਾਂ ਨਾ ਸ਼ਰਾਬ ਪਿਓ ਵੰਡਣੀ ਹੈ, ਨਾ ਵੋਟਾਂ ਮੁੱਲ ਖਰੀਦਣੀਆਂ। ਆਪਾਂ ਤਾਂ ਪ੍ਰਚਾਰ ਤੇ ਪੈਸਾ ਲਾਉਣਾ ਜਿੰਨਾ ਆਪਾਂ, ਜਿਵੇਂ ਪੋਸਟਰ ਵਗੈਰਾ ਹੋ ਗਏ। ਬਾਕੀ ਆਵਾਜ਼ ਪ੍ਰਮਾਤਮਾ ਨੇ ਦਿੱਤੀ ਜਿੰਨੀ ਕੁ, ਤੁਹਾਡੇ ਵੀਰਾਂ ਦੇ ਸਦਕਾ, ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਲੋਕਾਂ ਤੱਕ ਆਵਾਜ਼ ਪਹੁੰਚਾਵਾਂਗੇ। ਤਾਂ ਪ੍ਰਚਾਰ ਹੀ ਕਰਨਾ ਹੈ, ਲੋਕਾਂ ਨੂੰ ਸਮਝਾਵਾਂਗੇ। ਲੋਕਾਂ ਦੀ ਜਿਹੜੀ ਇੱਕ ਸੁੰਗੜੀ ਹੋਈ ਸੋਚ, ਅੱਜ ਜਿਹੜੀ ਇੱਕ ਬਿਮਾਰ ਹੋਈ ਸੋਚ ਹੈ, ਜਿਵੇਂ ਨਸ਼ੇ ਨਾਲ, ਚਿੱਟੇ ਨਾਲ ਜਿਹੜੀ ਬਿਮਾਰ ਇਹਨਾਂ ਨੇ ਸੋਚ ਕਰ ਦਿੱਤੀ, ਕੁਝ ਦਬਾਅ ਪਾ ਕੇ। ਮੰਨ ਲਓ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵੀ ਚਾਹੂੰਗਾ ਕਿ ਮੈਨੂੰ ਬੜਾ ਦੁੱਖ ਆਉਂਦਾ ਹੈ, ਜਿਵੇਂ ਸੁਬਾਹ ਸਰੋਪਾ ਡਿੰਪੀ ਪਾ ਜਾਂਦਾ, ਸ਼ਾਮ ਨੂੰ ਰਾਜਾ ਪਾ ਜਾਂਦਾ। ਤਾਂ ਵਿੱਚ ਕਈ ਲੋਕਾਂ ਨੇ ਇਹ ਵੀ ਕਿਹਾ ਕਿ ਸਾਡੇ ਧੱਕੇ ਨਾਲ ਪਾ ਗਏ, ਪਰ ਮੈਂ ਕਹਿਣਾ ਆਹ ਖੜਾ ਤੁਹਾਡਾ ਬਾਈ ਇਕਬਾਲ, ਕੋਈ ਧੱਕੇ ਨਾਲ ਸਰੋਪਾ ਦਾ ਕੀ ਪਾਉਣਾ, ਅੱਖ 'ਚ ਅੱਖ ਪਾ ਕੇ ਗੱਲ ਹੀ ਕਰ ਜੇਗਾ ਕੋਈ। ਅਸੀਂ ਕਮਜ਼ੋਰ ਹੋ ਚੁੱਕੇ ਹਾਂ, ਸਾਡੀ ਸੋਚ ਹੈ ਜਿਹੜੀ ਉਹ ਕਮਜ਼ੋਰ ਹੋ ਗਈ ਸਾਡੀ। ਉਸ ਕਰਕੇ ਮੈਂ ਡਾਕਟਰ ਹੋਣ ਦੇ ਨਾਤੇ, ਮੈਂ ਡਾਕਟਰ ਚਲੋ ਵੈਟਰਨਰੀ ਹਾਂ, ਮੈਂ ਹਿਊਮਨ ਵਿੱਚ ਵੀ ਸਮਝ ਰੱਖਦਾ, ਤਾਂ ਮੈਂ ਬਿਮਾਰ ਸੋਚ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੂੰਗਾ। ਤੇ ਮੇਰਾ ਚੋਣ ਨਿਸ਼ਾਨ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਸਿਰਿੰਜ ਮਿਲਿਆ।
ਤਾਂ ਮੈਂ ਇਲਾਜ ਕਰੂੰਗਾ, ਮੈਂ ਕੋਸ਼ਿਸ਼ ਕਰੂੰਗਾ ਲੋਕਾਂ ਦੇ ਵਿੱਚ ਪੂਰੀ ਆਪਦੀ ਆਵਾਜ਼ ਨੂੰ ਧੜੱਲੇ ਨਾਲ ਬੁਲੰਦ ਕਰੂੰਗਾ। ਅੱਗੇ ਜੋ ਮਰਜ਼ੀ ਹੋਵੇ, ਜੋ ਮਰਜ਼ੀ ਜੋ ਲਿਖਿਆ ਉਹ ਅਕਾਲ ਪੁਰਖ ਨੂੰ ਪਤਾ ਹੈ ਜਾਂ ਇਹ ਲੋਕ ਜਾਣਦੇ ਆ।
ਤਿੰਨ ਪਰਿਵਾਰ ਆ, ਤਿੰਨੇ ਪਰਿਵਾਰ ਧਨਾਢ ਪਰਿਵਾਰ ਆ, ਜਿੰਨੇ ਜਾਣੀ ਕਿ ਸਿਆਸਤ ਦੇ ਵਿੱਚ ਪੂਰੇ ਜਾਣੀ ਕਿ ਗੁਜ਼ਰ ਚੁੱਕੇ ਆ, ਸੰਘਰਸ਼ ਕਰ ਚੁੱਕੇ ਆ। ਉਹਨਾਂ ਪਰਿਵਾਰਾਂ ਦੇ ਵਿੱਚ ਜਾ ਕੇ ਡਾਕਟਰ ਇਕਬਾਲ ਸਿੰਘ ਰਾਮੇਆਣਾ ਲੜੂਗਾ, ਚੋਣ ਲੜੂਗਾ, ਲੱਗਦਾ ਵੀ ਉਹ ਕਿਤੇ ਉਹਨਾਂ ਦੇ ਮੁਕਾਬਲੇ ਚੋਣ ਜਿੱਤ ਪਾਊਗਾ?
ਬਿਲਕੁਲ, ਜੇ ਲੋਕਾਂ ਦੀ ਜ਼ਮੀਰ ਜਾਗ ਗਈ, ਮੈਂ ਕਹਿਣਾ ਅੱਗੇ ਵੀ ਤੁਹਾਨੂੰ ਕਹਿ ਰਿਹਾ ਵੀ ਜਿਵੇਂ ਐਵੇਂ ਡਿੰਪੀ ਪਿੱਛੇ ਜਾਂ ਰਾਜੇ ਪਿੱਛੇ ਐਵੇਂ ਇਹਨਾਂ ਦੇ ਗੱਪਾਂ ਦੇ ਵਿੱਚ, ਇਹਨਾਂ ਚਾਲਾਂ ਵਿੱਚ, ਮਨਪ੍ਰੀਤ ਨੇ ਕੀ ਕੀਤਾ? ਹਜੇ ਤੱਕ ਤਾਂ ਗਿੱਦੜਬਾਹੇ ਦੇ ਪਿੰਡ ਤੋਂ ਪਰਲੇ ਪਾਸੇ ਜਿਹੜਾ ਪਿੰਡ ਹੈਗਾ ਉਹਦੇ ਦੂਜੇ ਆਪਣੀ ਦੇ ਲਾਈਨ ਦੇ, ਹਜੇ ਤੱਕ ਉੱਥੇ ਬੁਨਿਆਦੀ ਸਹੂਲਤਾਂ ਜਿਹੜੀ ਸੀਗੀਆਂ ਉਹ ਪੂਰੀਆਂ ਨਹੀਂ ਕਰ ਸਕੇ। ਪਾਣੀ ਦਾ ਪ੍ਰਬੰਧ ਨਹੀਂ, ਸੀਵਰੇਜ ਦਾ ਪ੍ਰਬੰਧ ਨਹੀਂ ਉੱਥੇ, ਕੋਈ ਸਿੱਖਿਆ ਦਾ ਪ੍ਰਬੰਧ ਨਹੀਂ, ਕੋਈ ਗਰਾਊਂਡ ਨਹੀਂਗਾ ਖੇਡਣ ਵਾਸਤੇ। ਮਤਲਬ ਕੀ ਕੀ ਇਹ ਉੱਥੇ ਇਹਨਾਂ ਨੇ ਕਰਤਾ? ਮੈਂ ਇਹਨਾਂ ਨੂੰ ਕਹਿਣਾ ਕਿ ਹੁਣ ਜਿਵੇਂ ਆਪ ਵਾਲੇ ਲੱਗੇ ਆ, ਇਹਨਾਂ ਨੇ ਬੜੇ ਨੀਂਹ ਪੱਥਰ ਰੱਖੇ ਆ, ਲਿਪ ਪੋਚ ਕਰਨ ਲੱਗਿਆ, ਕੋਈ ਬਜਰੀ ਪਾਈ ਜਾਂਦਾ, ਕੋਈ ਲੁੱਕ ਪਾਈ ਜਾਂਦਾ, ਜਾਵਾ ਕਰਨ ਲੱਗੇ, ਇਹਨਾਂ ਨੇ ਨੀਂਹ ਪੱਥਰ ਰੱਖਤੇ। ਤਾਂ ਇਹ ਹੁਣ ਅੱਖਾਂ ਦੇ ਵਿੱਚ ਧੂੜ ਝੋਕਦੇ ਆ। ਇਹਨਾਂ ਦੇ ਬਹਿਕਾਵਿਆਂ ਦੇ ਵਿੱਚ ਨਾ ਆਉਣ, ਪੂਰਾ ਜੱਚ ਕੇ ਆਪਦੇ ਭਰਾ ਦਾ ਸਾਥ ਦੇਣ। ਮੈਂ ਇਹ ਦੱਸੂਗਾ ਕਿ ਐਮਐਲਏ ਦੇ ਕੰਮ ਕੀ ਹੁੰਦੇ ਆ। ਮੈਂ ਖੜ ਕੇ ਖੜਨਾ ਨਹੀਂ ਵੀ ਇਹਨਾਂ ਸਮਝ ਲਓ ਊਂ ਹੀ ਖੜ ਗਿਆ ਕਿਤੇ, ਇਹਨੂੰ ਕੁਛ ਆਉਂਦਾ ਨਹੀਂਗਾ। ਮੇਰੇ ਪੰਪਲੇਟ ਪਹੁੰਚਣਗੇ ਘਰ ਘਰ, ਮੈਂ ਕੋਸ਼ਿਸ਼ ਕਰੂੰਗਾ ਘਰ ਘਰ ਬਹੁਤ ਜਲਦੀ ਪਹੁੰਚਣ ਦੀ। ਮੇਰੇ ਪੰਪਲੇਟਾਂ ਉੱਤੇ ਜੋ ਮੇਰੀ ਸੋਚ ਹੈ, ਜੋ ਮੇਰੇ ਵਿਚਾਰ ਹੈ, ਉਹ ਮੇਰੀ ਸੋਚ ਦਾ ਤੁਹਾਨੂੰ ਜਦੋਂ ਪੜ੍ਹਨਗੇ ਉਹਨਾਂ ਨੂੰ ਪਤਾ ਲੱਗੂਗਾ ਕਿ ਮੈਂ ਕੀ ਕਰਨ ਜਾ ਰਿਹਾ।
ਵਿਰੋਧੀ ਦਾ ਡਾਕਟਰ ਸਾਹਿਬ ਇਹ ਵੀ ਸਵਾਲ ਕਰ ਰਹੇ ਨੇ, ਉਹ ਕਹਿੰਦੇ ਵੀ ਤੁਹਾਡੇ ਬ੍ਰਦਰ ਇਲੈਕਸ਼ਨ ਪੰਚਾਇਤੀ ਦੀ ਚੋਣ ਲੜੇ ਸੀ ਤੁਸੀਂ, ਉਹ ਕਹਿੰਦੇ ਇੱਕ ਪੰਚਾਇਤੀ ਦੀ ਚੋਣ ਛੋਟਾ ਜਿਹਾ ਜਾਣੀ ਕਿ ਪਿੰਡ ਹੁੰਦਾ, ਉੱਥੋਂ ਤਾਂ ਜਿੱਤ ਨਹੀਂ ਹੋਈ। ਡਾਕਟਰ ਰਾਮੇਆਣਾ ਇਕਬਾਲ ਐਡਾ ਇਲਾਕਾ, ਐਡਾ ਏਰੀਆ ਲੰਮਾ ਗਿੱਦੜਬਾਹਾ, ਕੀ ਉੱਥੋਂ ਜਿੱਤ ਪ੍ਰਾਪਤ ਕਰ ਲੂਗਾ? ਇੱਕ ਤੇ ਪਿੰਡ 'ਚ ਜਿੱਤ ਪ੍ਰਾਪਤ ਨਹੀਂ, ਵਿਰੋਧੀ ਦੇ ਵੀ ਸਵਾਲ ਕਰ ਰਹੇ ਤੁਹਾਡੇ ਤੇ।
ਪਿੰਡੋਂ ਮੈਂ ਜਿੱਤ ਪ੍ਰਾਪਤ ਕੀਤੀ ਹੈ, ਮੈਂ ਹਾਰਿਆ ਹੋਇਆ ਨਹੀਂ ਮੰਨਦਾ ਆਪਣੇ ਆਪ ਨੂੰ। ਕਿਉਂ ਕਿ ਦੋਨੇ ਧਿਰਾਂ ਰਲ ਕੇ ਇੱਕ ਮੈਚ ਲਾਉਣ ਲੱਗੀਆਂ ਸੀਗੀਆਂ, ਲੋਕਾਂ ਨੂੰ ਗੁੰਮਰਾਹ ਕਰਕੇ। ਮੈਨੂੰ ਇਹ ਕਹਿੰਦੇ ਸੀਗੇ ਵੀ ਅਸੀਂ ਕਾਗਜ਼ ਕੈਂਸਲ ਕਰ ਦਿਓ, ਸਾਡੀ ਤੁਹਾਡੀ ਸਰਕਾਰ ਹੈ, ਰਾਜਦੀਪ ਕੇ ਕਹਿੰਦੇ, ਤੇ ਤੁਸੀਂ ਬਣਾ ਲਿਓ ਆਪਦਾ, ਤੇ ਅਸੀਂ ਲੋਕਾਂ ਨੂੰ ਕਹਿ ਦਾਂਗੇ ਵੀ ਉਹ ਸਰਕਾਰ ਦੇ ਵਿੱਚ ਕਾਗਜ਼ ਕੈਂਸਲ ਹੋ ਗਏ। ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਵੱਡੇ ਭਰਾ ਨਾਲ ਗੱਲ ਕੀਤੀ ਤੇ ਉਹ ਕਹਿੰਦਾ ਬਾਈ ਵੀ ਪੈਸੇ ਤਾਂ ਹੈ ਨਹੀਂ ਲਾਉਣ ਨੂੰ। ਮੈਂ ਆਖਿਆ ਪੈਸੇ ਲਾਉਣੇ ਕਿੱਥੇ ਹੈ? ਕਹਿੰਦਾ ਫਿਰ ਵੀ। ਮੈਂ ਆਖਿਆ ਤੂੰ ਖੜਾ ਤਾਂ ਰਹੇਂਗਾ ਨਾ? ਕਹਿੰਦਾ ਮੈਂ ਖੜਾ ਤੇਰੇ ਨਾਲ ਜੇ ਤੂੰ ਹੈਗਾ। ਅਸੀਂ ਕਾਗਜ਼ ਭਰਤੇ, ਮੈਂ ਬਾਹਰੋਂ ਫਾਈਲ ਤਿਆਰ ਕਰਕੇ। ਇਹਨਾਂ ਨੂੰ ਇਹ ਪੁੱਛੋ, ਸਰਪੰਚ ਮੈਂ ਬਣਿਆ ਕਿ ਇਹ ਬਣਿਆ? ਇੱਕ ਆਂਦੇ ਹੁੰਦੇ ਆ, ਲੋਕ ਉਹਨੂੰ ਸਰਪੰਚ ਕਹਿਣ ਲੱਗ ਜਾਂਦੇ ਜਿਹੜਾ ਜ਼ਮੀਨ ਵੇਚ ਦਿੰਦਾ, ਉਹਨੂੰ ਵੀ ਸਰਪੰਚ ਕਹਿਣ ਲੱਗ ਜਾਂਦੇ ਵੀ ਸਰਪੰਚਾ ਕੀ ਹਾਲ ਹੈ। ਇਹਨਾਂ ਦੀ ਜ਼ਮੀਨਾਂ ਗਹਿਣੇ ਕਰਾਤੀਆਂ ਮੈਂ, 50-50 ਲੱਖ ਰੁਪਇਆ ਲਾਇਆ ਇਹਨਾਂ ਨੇ, ਮੈਂ 10,000 ਰੁਪਇਆ ਲਾਇਆ। ਮੈਂ ਤੁਹਾਡੇ ਮਾਧਿਅਮ ਰਾਹੀਂ ਗਿਣਾਊਂਗਾ ਵੀ ਕਿਵੇਂ ਲਾਇਆ, ਸੁਣ ਲਓ। 7500 ਰੁਪਏ ਦਾ ਪੰਪਲੇਟ ਤੇ ਮੇਰੇ ਪੋਸਟਰ ਬਣੇ ਜਿਹੜੇ ਲੱਗੇ ਪਿੰਡ ਦੇ ਵਿੱਚ।
1500 ਰੁਪਿਆ ਕਾਗਜ਼ ਭਰਨ ਤੇ ਤੇ ਵੋਟਰ ਸੂਚੀ ਲੈਣ ਤੇ ਲੱਗਿਆ ਸਾਰਾ ਟੋਟਲ ਮੇਰਾ। 9000, 300 ਰੁਪਿਆ ਮੇਰਾ ਛੋਟੇ ਭੁੰਡੇ ਦੇ ਵਿੱਚ ਮੈਂ ਤੇਲ ਪਾ ਕੇ ਜਿਹੜੀ ਮੈਂ ਆਪ ਆਵਾਜ਼ ਬੁਲੰਦ ਕੀਤੀ ਹੈ, ਤੇ 300 ਰੁਪਿਆ ਮਾਈਕ ਤੇ, 9600, ਤੇ 400 ਰੁਪਿਆ ਮੇਰਾ ਲੱਗਿਆ ਇਹਦੇ ਤੇ ਪੋਲਿੰਗ ਬੂਥ ਲਾਉਣ ਤੇ। 10,000 ਰੁਪਿਆ ਲਾਇਆ ਮੈਂ। ਇਹਨਾਂ ਨੇ 50-50 ਲੱਖ ਰੁਪਿਆ ਲਾਇਆ।
ਨਹੀਂ, ਤੁਹਾਡਾ ਸਵਾਲ ਇੱਕ, ਤੁਸੀਂ ਕਹਿੰਦੇ ਵੀ ਜਿਹੜਾ ਜ਼ਮੀਨ ਵੇਚ ਦਿੰਦਾ ਉਹ ਇੱਕ ਸਰਪੰਚ ਬਣ ਜਾਂਦਾ, ਇਹੀ ਕਹਿ ਰਹੇ ਹੋ ਤੁਸੀਂ?
ਨਹੀਂ, ਜ਼ਮੀਨ ਵੇਚ ਕੇ ਬਣਦੇ ਆ ਜਿਹੜੇ।
ਜਿਹੜੀ ਜ਼ਮੀਨ ਵੇਚ
ਜ਼ਮੀਨਾਂ ਵੇਚ ਕੇ ਜਿਹੜੀ, ਮੰਨ ਲਓ ਕਈ ਵਾਰੀ ਆਪਾਂ ਕਹੇ ਨਹੀਂ ਫਲਾਣੇ ਨੂੰ ਬਣਾਤਾ ਸਰਪੰਚ, ਲੋਕਾਂ ਦੀ ਇੱਕ ਕਹਾਵਤ ਹੈ ਵੀ ਬਣ ਗਿਆ ਤਾਂ ਸਰਪੰਚ, ਕਿਵੇਂ ਵੀ ਇਹ ਕਿੱਲਾ ਦੇ ਦੋ ਕਿੱਲੇ ਦੇਣੇ ਪਏ, ਉਹ ਇਸ ਤਰ੍ਹਾਂ ਨਾਲ ਵੀ ਹੋਇਆ ਕਈਆਂ ਦਾ।
ਤੇ ਤੁਹਾਡੇ ਨਾਲ ਨਾ ਇਦਾਂ ਹੋ ਜੇ, ਹੁਣ ਤੁਸੀਂ ਵੀ ਕੋਠੀ ਵੇਚਤੀ ਹੈ, ਤੁਹਾਡੇ ਨਾਲ ਕੱਲ੍ਹ ਨੂੰ ਹੋ ਜੇ ਬਣ ਗਿਆ ਵੀ ਐਮਐਲਏ?
ਮੈਨੂੰ ਕੋਈ ਇਸ ਗੱਲ ਦਾ ਮਲਾਲ ਨਹੀਂ, ਕਿਉਂਕਿ ਮੈਂ ਇਹ ਆਪਦੀ ਮਿਹਨਤ ਨਾਲ ਹੀ ਬਣਾਈ ਹੈ, ਜਗ੍ਹਾ ਵੀ ਮਿਹਨਤ ਨਾਲ ਲਈ ਹੈ, ਕੋਠੀ ਵੀ ਮਿਹਨਤ ਨਾਲ। ਮੈਨੂੰ ਵਿਰਾਸਤ 'ਚ ਕੁਛ ਨਹੀਂ ਮਿਲੇਗਾ। ਠੀਕ ਹੈ, ਗਰਾਊਂਡ ਲੈਵਲ ਤੋਂ ਉੱਠ ਕੇ ਮੈਂ ਆਪਦੇ ਦਮ ਤੇ ਜੋ ਕੀਤਾ ਹੈ। ਕੋਈ ਗੱਲ ਨਹੀਂ, ਮੈਂ ਲੋਕਾਂ ਨੂੰ ਜੇਕਰ ਸਿੱਧੇ ਰਾਹ ਤੇ ਪਾ ਦੂੰਗਾ, ਮੈਂ ਲੋਕਾਂ ਨੂੰ ਜੇ ਜਗਾ ਸਕਦਾ ਤੇ ਇਹ ਪੈਸੇ ਕੋਈ ਨਾ ਮੈਨੂੰ ਮਾਇਨਾ ਨਹੀਂ ਰੱਖਦੇ। ਮੈਂ ਦੁਬਾਰਾ ਫਿਰ ਬਣਾ ਲੂੰਗਾ। ਜੇ ਪ੍ਰਮਾਤਮਾ ਦੀ ਕਿਰਪਾ ਹੋਈ ਤਾਂ ਇਹ ਸੰਗਤ ਨੇ ਕਿਰਪਾ ਕਰਤੀ ਤਾਂ ਵੀ ਹੌਲੀ ਹੌਲੀ ਅਸੀਂ ਬਣਾ ਲਾਂਗੇ ਜਿਵੇਂ ਹੈਗਾ। ਕੋਈ ਨਹੀਂ, ਮੈਂ ਕਰਪਸ਼ਨ ਕਰਕੇ ਬਣਾਉਂਗਾ, ਫਿਰ ਵੀ ਮੈਂ ਆਪਦੀ ਮਿਹਨਤ ਨਾਲ ਹੀ ਬਣਾਉਂਗਾ, ਫਿਰ ਵੀ ਮਿਹਨਤ ਕਰੂੰਗਾ। ਚਲੋ ਥੋੜ੍ਹੀ ਬਹੁਤੀ ਜੋ ਐਮਐਲਏ ਦੀ ਤਨਖਾਹ ਹੁੰਦੀ, ਉਹਨਾਂ ਗੁਜ਼ਾਰਾ ਸਾਡਾ ਚੱਲਦਾ ਰਹੂਗਾ। ਸਾਡਾ ਗੁਜ਼ਾਰਾ ਚਲਾਉਣ ਤੱਕ ਮਤਲਬ ਹੈ, ਸਾਡਾ ਕੋਈ ਬੱਸਾਂ ਜਾਂ ਕੋਈ ਹੋਰ ਕੋਈ ਵੱਡੀਆਂ ਕੋਈ ਮਤਲਬ ਕੋਠੀਆਂ ਜਾਂ ਕੋਈ ਜ਼ਮੀਨ ਜਾਇਦਾਦ ਤੱਕ ਬਣਾਉਣ ਤੱਕ।
ਨਹੀਂ, ਇਹ ਗੱਲਾਂ ਤਾਂ ਬਾਅਦ ਦੀਆਂ, ਇਹ ਕਹਿੰਦੇ ਸਾਰੇ ਹੀ ਹੁੰਦੇ ਆ, ਪਰ ਉਹਨਾਂ ਗੱਲਾਂ ਤੇ ਰਹਿੰਦਾ ਕੋਈ ਆ? ਟਾਵਾਂ ਟਾਵਾਂ ਕੋਈ ਅੱਜ ਤੱਕ ਜਦੋਂ ਦੀ ਸਿਆਸਤ ਚੱਲੀ ਹੈ ਕੋਈ ਲੀਡਰ ਉਸ ਗੱਲ ਤੇ ਖਰਾ ਉਤਰਿਆ ਹੋਣਾ, ਪਰ ਮੈਂ ਨਹੀਂ ਮੰਨਦਾ ਉਹ ਗੱਲ ਤੇ ਕੋਈ ਖਰਾ ਉਤਰਿਆ ਹੋਵੇ। ਗੱਲਾਂ ਕਹਿੰਦੇ ਆ, ਆਮ ਆਦਮੀ ਪਾਰਟੀ 'ਚ ਤੁਸੀਂ ਲੰਮਾ ਸਮਾਂ ਰਹਿ ਕੇ ਆਓ, ਸੇਵਾ ਕਰੀ ਹੈ। ਆਮ ਆਦਮੀ ਪਾਰਟੀ 'ਚ ਤੁਸੀਂ ਲੀਡਰ ਕਹਿੰਦੇ ਸੀ ਲਾਲ ਬੱਤੀ ਵਾਲੀਆਂ ਗੱਡੀਆਂ ਨਹੀਂ ਲਵਾਂਗੇ, ਵੀਆਈਪੀ ਕਲਚਰ ਨਹੀਂ ਹੋਊ ਸਾਡਾ, ਸਾਰਾ ਕੁਝ ਹੀ ਉਹੀ ਚੱਲੀ ਜਾਂਦਾ। ਇਹ ਤਾਂ ਗੱਲਾਂ ਸਰ ਕਹਿਣ ਦੀਆਂ ਹੁੰਦੀਆਂ, ਉਹ ਤਾਂ ਬਾਅਦ 'ਚ ਪਤਾ ਲੱਗਦਾ ਕੀ ਕੁਝ ਹੁੰਦਾ।
ਜੇ ਬਾਈ ਜੀ ਉਹਨਾਂ ਨੇ ਨਹੀਂ ਇਹ ਗੱਲਾਂ ਤੇ ਚੱਲੇ ਨਾ, ਤਾਂ ਅੱਜ ਤੁਹਾਡਾ ਭਰਾ ਖੜਾ ਵੀ ਹੈ। ਮੈਂ 17 ਤੋਂ ਹੀ ਅਲੱਗ ਹੋ ਗਿਆ ਸੀ। ਮੈਂ ਥੋੜ੍ਹਾ ਥੋੜ੍ਹਾ ਸਿਰ ਜਿਹਾ ਘਸੋ ਕੇ ਚੱਲਦਾ ਰਿਹਾ, ਪਰ ਮੈਂ ਇਹਨਾਂ ਨੂੰ ਨੋਕ ਝੋਕ ਕਰਦਾ ਰਿਹਾ, ਹਰੇਕ ਗੱਲ ਤੇ ਟੋਕਦਾ ਰਿਹਾ ਵੀ ਇੱਥੋਂ ਨਹੀਂ। ਜਦੋਂ ਕਿਸੇ ਨਹੀਂ ਸੁਣੀ, ਆਪਾਂ ਬਾਹਰ ਆ ਗਏ। ਜੇਕਰ ਮੈਂ ਹੈ ਹੀ ਕਰਨਾ ਹੁੰਦਾ ਤੇ ਅੱਜ ਨੂੰ ਪੰਜਾਬ ਦੀ ਚੇਅਰਮੈਨੀ ਮੇਰੇ ਕੋਲ ਵੀ ਹੋਣੀ ਸੀ, ਐਡੀ ਗੱਲ ਨਹੀਂ ਗੀ। ਮੇਰੇ ਕੋਲ ਵੀ ਹੁੰਦੀ ਜੇ ਮੈਂ ਪੈਸਾ ਬਣਾਉਣਾ ਹੁੰਦਾ ਜਾਂ ਚਾਪਲੂਸੀ ਕਰਨੀ ਹੁੰਦੀ। ਨਹੀਂ, ਮੈਂ ਆਵਾਜ਼ ਬੁਲੰਦ ਕਰਕੇ ਮੈਂ ਸੱਚ ਹੀ ਦੱਸਣਾ ਚਾਹੁੰਦਾ। ਕਹਿੰਦੇ ਸੱਚ ਕਹੀਏ ਤੋ ਭਾਂਬੜ ਮੱਚਦਾ ਏ, ਝੂਠ ਕਹੀਏ ਤੋ ਕੁਝ ਬਚਦਾ ਏ। ਜੀ ਦੋਵਾਂ ਗੱਲਾਂ ਤੋਂ ਜੱਚਦਾ ਏ, ਜੱਕ ਜੱਕ ਕੇ ਜੀਭਾ ਕਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ। ਪਰ ਅਸੀਂ ਕਦੇ ਜਿਹੜੀ ਮੂੰਹ ਤੇ ਬਾਤ ਆ ਗਈ, ਦਿਲ ਦੇ ਵਿੱਚ ਆ ਗਈ, ਅਸੀਂ ਸਪਸ਼ਟ ਕਰ ਦਿੰਦੇ ਸੀਗੇ। ਤਾਂ ਕਰਕੇ ਸਾਨੂੰ ਨਹੀਂ ਮਿਲੇ ਗੇ ਅਹੁਦੇ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਜੀ ਭੈਣ ਜੀ, ਕੀ ਲੱਗਦਾ ਬਾਈ ਸਾਹਿਬ ਐਮਐਲਏ ਦੇ ਜਾਣੀ ਕਿ ਇਲੈਕਸ਼ਨ ਦੀ ਚੋਣ ਲੜਨ ਜਾ ਰਹੇ ਨੇ, ਇਕਬਾਲ ਸਿੰਘ ਤੁਹਾਡੇ ਘਰ ਵਾਲੇ, ਆਪਾਂ ਘਰ ਬਣਾਇਆ, ਕਿੱਡਾ ਆਲੀਸ਼ਾਨ ਘਰ ਆ, ਦੋ ਮੰਜ਼ਿਲਾ ਤੁਹਾਡਾ ਘਰ ਆ, ਆਪਾਂ ਕਹਿੰਦੇ ਨੇ ਮਸਾਂ ਬਣਾਇਆ ਸੀ, ਪਾਈ ਪਾਈ ਜੋੜ ਕੇ ਬਣਾਇਆ ਸੀ, ਤੂੰ ਕੀ ਲੈਣਾ ਪੰਗਾ ਲੈ ਕੇ, ਕੀ ਲੈਣਾ ਰਾਜਨੀਤੀ ਜਾ ਕੇ, ਛੱਡ ਪਰੇ, ਲੋਕਾਂ ਦੇ ਕਰੋੜਾਂ ਰੁਪਏ ਲੱਗ ਜਾਂਦੇ ਆ, ਇਹ ਤਾਂ ਇੱਕ ਗੇਮ ਹੈ, ਇੱਕ ਸੱਟਾ ਹੈ, ਘਰੇ ਇਦਾਂ ਦੀ ਗੱਲ ਨਹੀਂ ਹੋਈ ਤੇ ਤੁਸੀਂ ਇਹਦੇ ਨਾਲ ਸਾਥ ਪੂਰਾ ਦਿੱਤਾ, ਕੋਈ ਨਹੀਂ ਘਰ ਤਾਂ ਆਪਾਂ ਫੇਰ ਬਣਾ ਲਾਂਗੇ, ਤੂੰ ਇਲੈਕਸ਼ਨ ਲੜ।
ਹਾਂਜੀ ਬਾਈ ਜੀ, ਦੇਖੋ ਬਾਈ ਜੀ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਅਸੀਂ ਮਿਹਨਤ ਨਾਲ ਬਣਾਇਆ ਹੈ। ਕੋਈ ਨਹੀਂ, ਅਸੀਂ ਪਰਮਾਤਮਾ ਨੇ ਸਾਨੂੰ ਬਲ ਬਖਸ਼ਿਆ, ਅਸੀਂ ਦੁਬਾਰੇ ਬਣਾ ਲਾਂਗੇ।
ਇਹ ਅਸੀਂ ਸ਼ੋਅ ਆਫ ਵੀ ਨਹੀਂ ਕਰਨਾ ਚਾਹੁੰਦੇ ਸੀ ਦੁਨੀਆ 'ਚ ਵੀ ਅਸੀਂ ਘਰ ਵੇਚ ਰਹੇ ਹਾਂ। ਉਹ ਤਾਂ ਜਦੋਂ ਗੁਰਦੁਆਰੇ ਹੋਕਾ ਆਇਆ, ਲੰਗਰ ਕਮੇਟੀ 'ਚ ਗਿਆ ਤੇ ਤੁਸੀਂ ਪੱਤਰਕਾਰਾਂ ਨੇ ਚੱਕ ਲਿਆ, ਤੁਸੀਂ ਤਾਂ ਵੀਰੇ ਗੁੱਝੀ ਕੋਈ ਚੀਜ਼ ਰਹਿਣ ਹੀ ਨਹੀਂ ਦਿੰਦੇ।
ਨਹੀਂ, ਪੱਤਰਕਾਰਾਂ ਨੇ ਚੱਕਿਆ ਨਹੀਂਗਾ। ਡਾਕਟਰ ਸਾਹਿਬ ਸਾਡੇ ਨਾਲ ਖੜੇ ਆ, ਇਹ ਤਾਂ ਸ਼ਰੇਆਮ ਕਹਿ ਰਹੇ ਸੀ ਵੀ ਮੈਂ ਘਰ ਵੇਚਿਆ। ਪੱਤਰਕਾਰਾਂ ਨੇ ਨਹੀਂ ਕਿਹਾ, ਉਹ ਤਾਂ ਪੱਤਰਕਾਰਾਂ ਕੋਲੇ ਤੁਹਾਡੀ ਗੱਲ ਗਈ ਤੇ ਉਹਨਾਂ ਨੇ ਜਾਣੀ ਕਿ ਚੈਨਲ ਤੇ ਚਲਾਤੀ। ਪੱਤਰਕਾਰ ਹੁਣ ਜਦੋਂ ਤੁਹਾਡੇ ਘਰੇ ਆਏ ਆ, ਸਵਾਲ ਜਵਾਬ ਕਰ ਰਹੇ ਆ, ਕੱਲ੍ਹ ਤੁਸੀਂ ਕਹੋਗੇ ਪੱਤਰਕਾਰਾਂ ਨੂੰ ਉਲਟੇ ਪੁਲਟੇ ਸਵਾਲ ਪੁੱਛ ਲਏ। ਨਹੀਂ, ਉਹ ਤਾਂ ਤੁਹਾਡੀ ਗੱਲ ਜੇ ਗੁਰਦੁਆਰੇ ਸਪੀਚ ਦੇਤੀ, ਸਾਰੇ ਪਿੰਡ 'ਚ ਚੱਲੀ ਵੜੀ, ਤੇ ਉਹ ਤਾਂ ਪੱਤਰਕਾਰਾਂ ਨੇ ਦਿਖਾਤਾ ਜੋ ਕਿਹਾ।
ਹਾਂਜੀ, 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 ਉਹ ਤਾਂ ਗੱਲ ਸਹੀ ਹੈ ਤੁਹਾਡੀ ਵੀਰੇ ਵੀ ਅਸੀਂ ਐਂ ਕਹਿੰਦੇ ਹਾਂ ਵੀ ਅਸੀਂ ਬਾਹਲਾ ਵੀ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਸੀ। ਚਲੋ ਹੋ ਗਿਆ, ਸਾਨੂੰ ਕੋਈ ਇਹ ਮਾੜਾ ਵੀ ਨਹੀਂ, ਅਸੀਂ ਆਪਦੀ ਚੀਜ਼ ਵੇਚ ਰਹੇ ਹਾਂ, ਬਗਾਨੀ ਤਾਂ ਵੇਚ ਨਹੀਂ ਰਹੇ। ਚਲੋ ਕੋਈ ਨਹੀਂ, ਅਸੀਂ ਮਿਹਨਤ ਨਾਲ ਬਣਾ ਲਾਂਗੇ। ਪਰ ਜੇ ਹੁਣ ਤੁਸੀਂ ਇਹ ਦੇਖੋ ਵੀ ਐਡੀਆਂ ਐਡੀਆਂ ਕੋਠੀਆਂ, ਜਦੋਂ ਮਾਵਾਂ ਦੇ ਇਕੱਲੇ ਇਕੱਲੇ ਪੁੱਤ ਹੈ ਇੱਕ ਇੱਕ ਘਰੇ, ਜਦੋਂ ਮਰ ਜਾਂਦੇ ਆ, ਉਹਨਾਂ ਮੁੱਕ ਜਾਂਦੇ ਆ ਵਿਚਾਰੇ ਚਿੱਟਾ ਲਾ ਕੇ ਜਾਂ ਕਿਸੇ ਵੀ ਤਰ੍ਹਾਂ, ਘੱਟੋ ਘੱਟ ਕਰਪਸ਼ਨ ਹੀ ਇੰਨਾ ਵਧਿਆ ਹੈ, ਲੁੱਟ ਖਸੁੱਟਾਂ 'ਚ ਵੀ ਮਾਰ ਜਾਂਦੇ ਆ ਪੂਰੇ ਪੂਰੇ ਪਰਿਵਾਰ ਨੂੰ। ਦੱਸੋ ਫਿਰ ਉਹ ਘਰ ਕੀ ਕਰਨੇ ਆ? ਜੇ ਅਸੀਂ ਅੱਜ ਆਵਾਜ਼ ਉਠਾਈ ਹੈ ਨਾ ਵੀਰੇ, ਅਸੀਂ ਕਰਪਸ਼ਨ ਨੂੰ ਖਤਮ ਕਰਨ ਵਾਸਤੇ, ਚਿੱਟੇ ਨੂੰ ਖਤਮ ਕਰਨ ਵਾਸਤੇ ਅਸੀਂ ਤਾਂ ਆਵਾਜ਼ ਉਠਾਈ ਹੈ ਵੀ ਸਾਡੇ ਪੱਲੇ ਇਕੱਲਾ ਘਰ ਨਾ ਰਵੇ। ਜੇ ਅਸੀਂ ਅੱਜ ਪੈਲੀ ਬਣਾਈ ਹੈ, ਆਪਦੇ ਬੱਚੇ ਦੀ ਖਾਤਰ ਬਣਾਈ ਹੈ, ਅਸੀਂ ਇਹ ਵੀ ਸੋਚਦੇ ਹਾਂ ਵੀ ਸਾਡਾ ਬੱਚਾ ਸਾਰੀ ਉਮਰ ਇਹ ਹੰਢਾਵੇ, ਵਰਤੇ। ਜੇ ਸਾਡੇ ਕੋਲ ਇਕੱਲੀ ਇਹੀ ਰਹਿ ਗਈ ਤਾਂ ਦੱਸੋ ਅਸੀਂ ਉਸ ਚੀਜ਼ ਦਾ ਕੀ ਕਰਾਂਗੇ ਵੀਰੇ? ਉਸ ਚੀਜ਼ ਨੂੰ ਅਸੀਂ ਵਰਤ ਨਹੀਂ ਨਾ ਸਕਦੇ। ਜੇ ਸਾਡੇ ਕੋਲ ਬੱਚੇ ਰਹਿਣਗੇ ਫੇਰ ਹੀ ਹੈ ਨਾ, ਫੇਰ ਹੀ ਅਸੀਂ ਹਿੰਮਤ ਹੋ ਕੇ ਇਦੂੰ ਵੀ ਗਾਂਹ ਵੱਧ ਸਕਦੇ ਹਾਂ। ਪਰ ਜਿਵੇਂ ਦੁਨੀਆ ਦਾ ਮੂੰਹ ਹੁਣ ਦਿਖਾਈ ਜਾਂਦਾ ਵੀ ਕਰਪਸ਼ਨ ਕਿੰਨੀ ਵੱਧ ਗਈ ਹੈ, ਘਰੇ ਸੇਫ ਨਹੀਂ। ਬੁੜੀਆਂ ਕੱਲੀਆਂ ਅੱਗੇ ਗੇਟ ਖੋਲ੍ਹ ਕੇ ਆਰਾਮ ਨਾਲ ਰਹਿੰਦੀਆਂ ਸੀ। ਹੁਣ ਜੇ ਬੁੜੀਆਂ ਰਹਿੰਦੀਆਂ ਘਰੇ, ਕੁੰਡੀ ਲਾ ਕੇ ਬਾਹਰਲੇ ਗੇਟ ਨੂੰ ਰਹਿਣਾ ਪੈਂਦਾ, ਅੰਦਰਲੇ ਨੂੰ ਵੀ ਕੁੰਡੀ ਲਾ ਕੇ। ਦੱਸੋ ਆਪਾਂ ਦਿਨ ਦਿਹਾੜੇ ਸੇਫ ਨਹੀਂ ਤੇ ਆਪਾਂ ਰਾਤਾਂ ਨੂੰ ਕਿਵੇਂ ਸੇਫ ਹੋ ਸਕਦੇ ਹਾਂ ਵੀਰੇ? ਇਹ ਕਰਪਸ਼ਨ ਕਾਹਦੇ ਕਰਕੇ ਵਧਿਆ? ਹੁਣ ਜਿਵੇਂ ਚਿੱਟਾ ਹੈ, ਦੇਖੋ, ਦਾਰੂ ਦੀ ਬੋਤਲ ਵੀ ਸਸਤੀ ਮਿਲ ਜਾਂਦੀ ਸੀਗੀ, ਇੰਨਾ ਕਰਪਸ਼ਨ ਹੈ ਨਹੀਂ ਸੀ। ਹੁਣ ਚਿੱਟਾ ਦੇਖੋ, ਚਿੱਟਾ ਹੁਣ ਇੰਨਾ ਮਹਿੰਗਾ ਵੀ ਮਿਲਦਾ ਹੈ। ਉਹਦੀ ਖਾਤਰ ਜਦੋਂ ਪਹਿਲਾਂ ਤਾਂ ਘਰਦਿਆਂ ਨਾਲ ਲੜਦੇ ਆ ਬੱਚੇ, ਘਰਦਿਆਂ ਨਾਲ ਕੋਈ ਕੁੱਟਮਾਰ ਕਰਦੇ ਆ, ਮਾਪੇ ਨਹੀਂ ਉਹਨਾਂ ਨੂੰ ਦੀਂਹਦੇ ਵੀ ਇਹ ਸਾਡੇ ਮਾਪੇ ਆ, ਸਾਨੂੰ ਪਾਲਿਆ। ਉਸ ਤੋਂ ਬਾਅਦ ਉਹ ਕੀ ਹੁੰਦਾ, ਜਦੋਂ ਘਰ ਨੂੰ ਖਾ ਜਾਂਦੇ ਆ, ਉਦੋਂ ਬਾਅਦ ਉਹ ਸਮਾਜ ਨੂੰ ਪੈ ਜਾਂਦੇ ਆ, ਪਿੰਡਾਂ 'ਚ ਪੈਂਦੇ ਆ। ਇਹ ਤਾਂ ਹੀ ਲੁੱਟਾਂ ਖਸੋਹਾਂ ਵਧੀਆਂ ਵੀਰੇ। ਜਿਹੜੇ ਹੁਣ ਮੋਟਰਸਾਈਕਲ ਚੋਰੀ ਕਰਦੇ ਆ ਬੱਚੇ, ਇਹ ਚਿੱਟੇ ਵਾਲੇ ਹੀ ਕਰਦੇ ਆ। ਕੋਈ ਐ ਨਹੀਂ ਵੀ ਉਹਨਾਂ ਦੀਆਂ ਕੋਈ ਲੋੜਾਂ ਜ਼ਿਆਦਾ ਵੱਡੀਆਂ ਹੁੰਦੀਆਂ ਵੀ ਜਾਂ ਉਹ ਦਿਹਾੜੀ ਕਰਕੇ ਵੀ ਬੰਦਾ ਟਾਈਮ ਪਾਸ ਕਰ ਸਕਦਾ ਹੈ। ਪਰ ਇਹ ਚਿੱਟਾ ਨਾ ਜਿਹੜਾ, ਇਹ ਦਿਹਾੜੀ ਕਰਕੇ ਵੀ ਪੂਰਾ ਨਹੀਂ ਹੁੰਦਾ ਲੋਕਾਂ ਨੂੰ। ਜਿਹੜੇ ਚਿੱਟੇ 'ਚ ਪੈ ਚੁੱਕੇ ਆ ਨਾ ਵੀਰੇ, ਉਹਨਾਂ ਨੂੰ ਤਾਂ ਐ ਹੁੰਦਾ ਹੈ ਵੀ ਤੜਕੇ ਨੂੰ ਵੀ ਆਥਣ ਤੀਕਰ ਕੋਈ ਨਾ ਕੋਈ ਆਪਦਾ ਜੁਗਾੜ ਤਕੜਾ ਕਰਾਂਗੇ ਤਾਂ ਸਾਡੇ ਚਾਰ ਦਿਨ ਨਿਕਲਣਗੇ।
ਡਾਕਟਰ ਸਾਹਿਬ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ ਤੁਸੀਂ, ਪਿੰਡਾਂ ਦੇ ਵਿੱਚ ਜਾਓਗੇ, ਪਿੰਡਾਂ ਦੇ ਵਿੱਚ ਸਟੇਜਾਂ ਕਰੋਗੇ, ਸਪੀਚਾਂ ਦਿਓਗੇ, ਲੋਕ ਕਹਿਣਗੇ ਵੀ ਤੁਸੀਂ ਆਮ ਆਦਮੀ ਪਾਰਟੀ ਚੋਂ ਹੀ ਆਏ ਹੋਏ ਆ, ਆਮ ਆਦਮੀ ਪਾਰਟੀ ਨੇ ਤੁਹਾਡੀ ਲੋਕਾਂ 'ਚ ਖਰੀ ਨਹੀਂ ਉਤਰੀ, ਪੂਰੇ ਲੋਕਾਂ ਦੇ ਦਾਅਵੇ ਤੇ ਨਹੀਂ ਉਤਰੀ। ਲੋਕਾਂ ਦਾ ਫਿਰ ਵਿਸ਼ਵਾਸ, ਲੋਕਾਂ ਦਾ ਮਨ ਕਿੱਦਾਂ ਜਿੱਤੋਗੇ ਤੁਸੀਂ ਜਾ ਕੇ?
ਵੀਰ ਜੀ, ਇਹ ਤਾਂ ਨਾ ਲੋਕਾਂ ਨੇ ਦੇਖਣਾ ਹੈ। ਪਹਿਲੀ ਗੱਲ, ਜਦੋਂ ਸਰਕਾਰ ਇੱਕ ਵਾਰੀ ਬਣਾ ਦਿੰਦੀ ਹੈ, ਇੱਕ ਮੌਕਾ ਦਿੰਦੀ ਹੈ ਲੋਕ ਇੱਕ ਮੌਕਾ, ਉਹਨੂੰ ਸਿਰਫ ਇੱਕ ਮੌਕਾ ਹੀ ਸਮਝਣਾ ਚਾਹੀਦਾ ਹੈ। ਜੇ ਤਾਂ ਸਰਕਾਰ ਕੰਮ ਕਰਦੀ ਹੈ ਤਾਂ ਉਹਨੂੰ ਆਪਾਂ ਇਹ ਨਹੀਂ ਆਂਹਦੇ ਵੀ ਦੂਜੀ ਵਾਰ ਵੀ ਮੌਕਾ ਦਿਓ, ਤੀਜੀ ਵਾਰ ਵੀ ਦਿਓ, ਹੌਲੀ ਹੌਲੀ ਕੁਛ ਨਾ ਕੁਛ ਜਦੋਂ ਕੰਮ, ਪਰ ਲੋਕਾਂ ਨੂੰ ਇਹ ਸੋਚਣਾ ਚਾਹੀਦਾ, ਜਦੋਂ ਪਹਿਲੀ ਵਾਰੀ ਸਰਕਾਰ ਇੱਕ ਮੌਕੇ ਤੇ ਕੁਛ ਨਹੀਂ ਨਾ ਕਰਦੀ, ਦੂਜੀ ਵਾਰ ਸਰਕਾਰ ਨੂੰ ਇਹਨਾਂ ਨੇ ਲੋਕਾਂ ਨੇ ਪੱਲਾ ਝਾੜ ਦੇਣਾ ਚਾਹੀਦਾ ਹੈ। ਦੂਜੀ ਵਾਰ ਇਹਨਾਂ ਨੂੰ ਮੌਕਾ ਨਹੀਂ ਦੇਣਾ ਚਾਹੀਦਾ।
ਇੱਥੋਂ ਹੀ ਫੇਰ ਹੀ ਜਾ ਕੇ ਅਗਾਂਹ ਕਾਮਯਾਬ ਹੋਊਗਾ ਆਪਣਾ ਪੰਜਾਬ। ਜਦੋਂ ਆਪਾਂ ਉਹੀ ਵਾਪਸ ਕਦੇ ਉਹ ਲੀਡਰ ਉਹੀ, ਜਿਹੜੀ ਪਾਰਟੀ ਬਹਾਲ ਹੋ ਜਾਂਦੀ ਹੈ, ਉਹਦੇ ਵਿੱਚ ਵੜ ਜਾਂਦੇ ਆ, ਆਪਾਂ ਉਹਨਾਂ ਨੂੰ ਦੁਬਾਰੇ ਦੁਬਾਰੇ ਮੌਕਾ ਦੇਈ ਜਾਂਦੇ ਆ, ਤੇ ਫਿਰ ਇਸ ਤਰ੍ਹਾਂ ਤਾਂ ਆਪਣਾ ਹੱਲ ਨਹੀਂ ਨਾ ਹੋਣਾ। ਇਹ ਤਾਂ ਲੋਕਾਂ ਨੇ ਸੋਚਣਾ ਵੀਰੇ। ਅਸੀਂ ਤਾਂ ਇਹ ਉੱਠ ਕੇ ਚੱਲੇ ਆ ਵੀ ਜੇ ਸਾਡੀ ਗੱਲ ਸੁਣੀ, ਜੇ ਅਸੀਂ ਕੰਮ ਕੀਤਾ ਗਾ, ਤਾਂ ਸਾਨੂੰ ਦੂਜੀ ਵਾਰ ਮੌਕਾ ਦੇਣ, ਤੇ ਨਹੀਂ ਸਾਡਾ ਵੀ ਪੱਲਾ ਝਾੜ ਦੇਣ। ਇਹ ਤਾਂ ਸਿੱਧੀ ਜਿਹੀ ਗੱਲ ਹੈ ਵੀਰੇ।
ਅਭਿਆਸ ਹੋ ਗਿਆ ਸਟੇਜਾਂ ਤੇ ਬੋਲਣ ਦਾ, ਪ੍ਰਚਾਰ ਕਰਨ ਦਾ?
ਅਭਿਆਸ, ਹਾਂਜੀ, ਅਭਿਆਸ ਦੀ ਗੱਲ ਨਹੀਂ ਵੀਰੇ। ਇਹ ਅਭਿਆਸ ਐ ਨਹੀਂ ਵੀ ਮੈਂ ਰਾਤ ਨੂੰ ਕਾਪੀ ਤੇ ਲਿਖ ਕੇ ਪੈਣੀ ਹੈ ਜਾਂ ਮੈਂ ਕਿਸੇ ਤੋਂ ਸਿੱਖ ਕੇ ਪੈਣੀ ਹੈ। ਇਹ ਹੁਣ ਮੈਂ ਵੀ ਇਸ ਦੀ ਦੁਨੀਆ 'ਚ ਹੀ ਰਹਿੰਦੀ ਹਾਂ ਨਾ, ਮੈਂ ਵੀ ਵੇਹਨੀ ਹਾਂ, ਮੈਨੂੰ ਵੀ ਨਿਊਜ਼ ਵੇਹਨੀ ਹਾਂ, ਮੈਂ ਫੇਸਬੁੱਕ ਵੱਧ ਤੋਂ ਵੱਧ ਵੇਹਨੀ ਹਾਂ। ਇਹ ਮੇਰੇ ਦਿਲ ਦੀਆਂ ਗੱਲਾਂ ਹੈ ਜੋ ਮੈਨੂੰ ਨਹੀਂ ਚੰਗੀਆਂ ਲੱਗਦੀਆਂ। ਬੇਸ਼ੱਕ ਬਿਮਾਰ ਲੋਕ ਕਹਿਣ ਵੀ ਇਹ ਹੁਣ ਇਹ ਬੋਲਣ ਸਿੱਖ ਗਈ, ਇਹ ਬੋਲਣ ਦੀ ਗੱਲ ਨਹੀਂ, ਪਰ ਇਹ ਦਿਲ ਦੀਆਂ ਗੱਲਾਂ ਹੈ। ਜੇ ਆਪਾਂ ਅੱਜ ਦਿਲ ਦੀਆਂ ਗੱਲਾਂ ਪੂਰੀਆਂ ਨਾ ਕਰਾਂਗੇ, ਕੱਲ੍ਹ ਨੂੰ ਆਪਾਂ ਨੂੰ ਵਕਤ ਭਰਨਾ ਪਊਗਾ। ਆਪਣੇ ਗੁਰੂ ਸਾਹਿਬਾਨਾਂ ਨੇ ਆਪਦੇ ਬੱਚਿਆਂ ਤੀਕਰ ਨਹੀਂ ਸੋਚਿਆ। ਆਪਾਂ ਨੂੰ ਅੰਗਰੇਜ਼ਾਂ ਤੋਂ ਵੇਖ ਲਓ ਕਿਵੇਂ ਆਪਾਂ ਹਨਾ ਦੇਸ਼ ਆਜ਼ਾਦ ਕਰਾਇਆ। ਅੱਜ ਲੋਕ ਕੀ ਕਰ ਰਹੇ ਆ? ਉਸੇ ਸਿਆਸਤਦਾਨਾਂ ਨੂੰ ਮੂਹਰੇ ਵਾਰ-ਵਾਰ ਲਿਆ ਕੇ ਜਿਹੜੇ ਕੰਮ ਨਹੀਂ ਕਰਦੇ, ਦੁਨੀਆ ਉਹਨਾਂ ਤੋਂ ਡਰਦੀ ਹੈ ਵੀਰੇ। ਆਪਦੇ ਬੱਚਿਆਂ ਨੂੰ ਨਾ ਦੁਨੀਆ ਪਤਾ ਕੀ ਕਰ ਰਹੀ ਹੈ? ਸਿਆਸਤਦਾਨਾਂ ਦੀ ਗੁਲਾਮੀ ਝੱਲਣ ਲਈ ਉਹਨਾਂ ਨੂੰ ਧੱਕਾ ਦੇ ਰਹੀ ਹੈ। ਪਰ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਬੱਚੇ ਕਿਸੇ ਤਰ੍ਹਾਂ ਦੀ ਵੀ ਗੁਲਾਮੀ ਝੱਲਣ।
ਜਿੱਤਣ ਦੀ ਖਾਤਰ ਲੋਕ ਬੜਾ ਕੁਝ ਕਰਦੇ ਆ। ਜਦੋਂ ਆਪਾਂ ਇਲੈਕਸ਼ਨ ਜਿੱਤਣਾ, ਹੁਣ ਲੋਕਾਂ ਨੂੰ ਆਪਾਂ ਬੜੇ ਬੜੇ ਸੁਪਨੇ ਵਿਖਾਵਾਂਗੇ, ਬੜਾ ਬੜਾ ਕੁਝ ਦੱਸਾਂਗੇ, ਉਹ ਗੱਪ ਵੀ ਮਾਰਾਂਗੇ। ਉਹ ਗੱਪ ਤੁਸੀਂ ਸਿੱਖ ਲਏ? ਗੱਪ ਮਾਰੋਗੇ ਤੁਸੀਂ?
ਅਸੀਂ ਗੱਪ ਨਹੀਂ ਮਾਰਨੇ। ਅਸੀਂ ਤਾਂ ਜਿੰਨੀ ਗੱਲ ਕਹਿਣੀ ਹੈ, ਸੱਚ ਹੀ ਕਹਿਣੀ ਹੈ। ਅਸੀਂ ਜਿੰਨੀਆਂ ਗੱਲਾਂ ਕਹਿਣੀਆਂ, ਅਸੀਂ ਸਿਰਫ ਆਪਦੀ ਹੈਸੀਅਤ ਨੂੰ ਦੇਖ ਕੇ ਕਵਾਂਗੇ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਇੱਕੇ ਦਮ ਜਾ ਕੇ ਸਾਡੇ ਕੋਲ ਜਾਦੂ ਦੀ ਛੜੀ ਹੈ ਵੀ ਅਸੀਂ ਜਾਦੂ ਦੀ ਛੜੀ ਘੁਮਾਵਾਂਗੇ ਤੇ ਚਿੱਟਾ ਬੰਦ। ਨਹੀਂ ਵੀਰੇ, ਚਿੱਟਾ ਬੰਦ ਕਰਨ ਦਾ ਹੁੰਦਾ ਹੈ ਵੀ ਕੋਸ਼ਿਸ਼ ਕਰਾਂਗੇ ਅਸੀਂ।
ਚਿੱਟਾ ਕਿੱਦਾਂ ਬੰਦ ਕਰੋਗੇ? ਪਿਛਲੀਆਂ ਤਿੰਨ ਸਰਕਾਰਾਂ ਤੋਂ ਬੰਦ ਨਹੀਂ ਹੋਇਆ। ਕਾਂਗਰਸੀ, ਅਕਾਲੀ, ਬਹੁਤ ਵੱਡੀਆਂ ਪਾਰਟੀਆਂ ਸੀ, ਤੁਸੀਂ ਇੱਕ ਨਵੇਂ ਆਓਗੇ, ਲੋਕਾਂ ਨੂੰ ਕਿਵੇਂ ਵਿਸ਼ਵਾਸ ਕਿਵੇਂ ਦਿਵਾਓਗੇ ਵੀ ਸਾਡੇ ਕੋਲੇ ਆਹ ਇੱਕ ਤਰੀਕਾ, ਜੇ ਤੁਸੀਂ ਸਾਨੂੰ ਵੋਟਾਂ ਪਾਉਂਦੇ ਹੋ, ਜਿਤਾਉਂਦੇ ਹੋ, ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਚਿੱਟਾ ਬੰਦ ਕਰ ਦਾਂਗੇ?
ਹਾਂਜੀ ਵੀਰੇ, ਮੇਰੀ ਗੱਲ ਸੁਣੋ। ਪਹਿਲੀ ਗੱਲ ਤਾਂ ਚਿੱਟਾ ਐਂ ਇੱਕੇ ਦਮ ਨਹੀਂ ਆਇਆ, ਹੌਲੀ ਹੌਲੀ ਆਇਆ ਨਾ ਕਈ ਸਾਲਾਂ 'ਚ। ਜਦੋਂ ਚਿੱਟਾ ਹੌਲੀ ਹੌਲੀ ਕਈ ਸਾਲਾਂ 'ਚ ਆ ਸਕਦਾ ਹੈ, ਜੇ ਆਪਾਂ ਕੋਸ਼ਿਸ਼ ਕਰੀਏ ਨਾ। ਜਿਵੇਂ ਹੁਣ ਲੋਕਾਂ ਨੇ ਦੇਖੋ, ਸਰਕਾਰ ਨੇ ਕੋਈ ਇਹਦਾ ਉੱਤਾ ਨਹੀਂ ਨਾ ਕੀਤਾ ਪਿਛਲੀਆਂ ਸਰਕਾਰਾਂ ਨੇ। ਜਿਵੇਂ ਅਮਰਤਾ ਵਿਰਕ ਕਹਿੰਦੀ ਸੀ ਆ ਕਿ ਇਹ ਤਾਂ ਆਮ ਪਾਰਟੀ ਵਾਲਿਆਂ ਦੀ ਸਰਕਾਰ ਹੈ, ਇਹਨਾਂ ਦੀ ਜ਼ਿੰਮੇਵਾਰੀ ਹੈ ਚਿੱਟਾ ਬੰਦ ਕਰਨ ਦੀ। ਪਹਿਲਾਂ ਮੈਨੂੰ ਐਂ ਦੱਸਿਓ ਭੈਣ ਜੀ ਵੀ ਇਹ 3 ਸਾਲਾਂ ਦਾ ਤਾਂ ਨਹੀਂ ਚਿੱਟਾ ਆਇਆ, ਚਿੱਟਾ ਤਾਂ ਪਿਛਲੀਆਂ ਸਰਕਾਰਾਂ ਵੇਲੇ ਵੀ ਸੀ। ਇਹਨਾਂ ਇਹ ਐਂ ਦੱਸੇ ਵੀ ਅਸੀਂ ਕੀ ਕੋਸ਼ਿਸ਼ ਕੀਤੀ ਹੈ ਚਿੱਟਾ ਨੂੰ। ਹੁਣ ਅਸੀਂ ਵੀਰੇ ਕਹਿੰਦੇ ਆ ਵੀ ਅਸੀਂ ਕੋਸ਼ਿਸ਼ ਕਰਾਂਗੇ। ਅਸੀਂ ਕੀ ਕਰਾਂਗੇ? ਨੱਥ ਪਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਵੇਚਦੇ ਆ, ਅਸੀਂ ਉਹਨਾਂ ਤੇ ਪੂਰੀ ਨੱਥ ਪਾਉਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਉਹਨਾਂ ਨੂੰ ਵੇਚਣ ਤੋਂ ਡਰ ਲੱਗਿਆ ਨਾ ਵੀ ਸਾਨੂੰ ਫੜੇ ਜਾਵਾਂਗੇ, ਹੁਣ ਕੀ ਹੁੰਦਾ ਵੀਰੇ, ਮੇਰੀ ਗੱਲ ਸੁਣ, ਜਦੋਂ ਫੜੇ ਜਾਂਦੇ ਆ ਤੇ ਉਹਨਾਂ ਨੂੰ ਕੀ ਹੁੰਦਾ ਹੈ? ਉਹਨਾਂ ਨੂੰ ਪਹਿਲਾਂ ਹੀ ਮੋਟੀਆਂ ਗੱਟੀਆਂ ਦੇ ਕੇ ਰੁਪਈਆਂ ਦੀਆਂ ਪਹਿਲਾਂ ਹੀ ਕੀ ਨਾਂ ਲੈਂਦੇ ਆ। ਸਰਕਾਰਾਂ ਵੀ ਆਪਣੀਆਂ ਨਿਕੰਮੀਆਂ ਹੋ ਚੁੱਕੀਆਂ। ਉਹ ਫੜਦਾ ਤਾਂ ਆਪਾਂ ਹੁਣ ਕਹਿ ਦਿੰਦੇ ਆ ਕਿ ਫਲਾਨੇ ਪੁਲਿਸ ਵਾਲੇ ਨੇ ਛੱਡਤਾ ਜੀ, ਫਲਾਨੇ ਮਹਿਕਮੇ ਦੇ ਅਫਸਰ ਨਹੀਂ ਚੰਗੇ। ਉਹ ਵੀਰੇ ਬੰਨੇ ਹੋਏ ਹੁੰਦੇ ਆ, ਉਹਨਾਂ ਦੀ ਡਿਊਟੀ ਹੁੰਦੀ ਹੈ। ਉਹ ਕੀ ਹੁੰਦੇ ਆ, ਉਹ ਆਗਿਆ ਦੇ ਉਹਨਾਂ ਦੀ ਹੁੰਦੀ ਹੈ ਵੀ ਉਹਨਾਂ ਨੂੰ ਝੱਲਣੀ ਪੈਂਦੀ ਹੈ। ਜਦੋਂ ਪਹਿਲਾਂ ਹੀ ਅਫਸਰ ਫੋਨ ਕਰ ਦਿੰਦੇ ਆ ਨਾ ਵੀ ਫਲਾਨਾ ਛੱਡ ਦੇ।
ਨਹੀਂ, ਉਹ ਲੀਡਰ ਹੀ ਕਰਦੇ ਆ ਨਾ, ਲੀਡਰਾਂ ਦਾ ਮਹੀਨਾ ਚੱਲਦਾ ਹੁੰਦਾ। ਕੱਲ੍ਹ ਤੁਸੀਂ ਲੀਡਰ ਬਣ ਕੇ ਤੁਹਾਡਾ ਹੀ ਮਹੀਨਾ ਚੱਲ ਪਊਗਾ।
ਉਹੀ ਤਾਂ ਗੱਲ ਕਰ ਰਹੀ ਹਾਂ ਵੀ ਫੜਦੇ ਮਗਰੋਂ ਆ, ਫੋਨ ਪਹਿਲਾਂ ਆ ਜਾਂਦਾ ਹੈ ਵੀ ਇਹਨਾਂ ਨੂੰ ਛੱਡ ਦਿੱਤਾ ਜਾਵੇ।
ਪਹਿਲੀ ਗੱਲ ਤਾਂ ਇਹ ਗੱਲ ਗਲਤ ਹੈ। ਲੀਡਰਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਵੋਟਾਂ ਲੋਕਾਂ ਤੋਂ ਬਾਅਦ ਚ ਵੀ ਲੈਣੀਆਂ। ਇਹ ਪਤਾ ਵੀਰੇ ਇਹ ਕੀ ਚੱਕਰ ਹੈ? ਇਹ ਅੱਜ ਕੱਲ੍ਹ ਨਾ ਲੋਕ ਨੂੰ ਅੰਨ੍ਹਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਵੋਟਾਂ ਦੇ ਨੇੜੇ ਤਾਂ ਆ ਕੇ ਸਾਰੇ ਕਹਿੰਦੇ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਹਾਂ, ਅਸੀਂ ਸੋਚਿਆ ਵੀ ਅਸੀਂ ਸਾਰਾ ਕੁਝ ਕਰਾਂਗੇ, ਅਸੀਂ ਐ ਨਹੀਂ। ਹੁਣ ਲੋਕਾਂ ਨੇ ਵੀ ਤਾਂ ਦੇਖੋ, ਜਦੋਂ ਸਰਕਾਰਾਂ ਤੋਂ ਕੁਝ ਨਹੀਂ ਹੋਇਆ, ਲੋਕਾਂ ਨੇ ਲਾਠੀਆਂ ਚੱਕੀਆਂ ਨਾ ਵੀ ਅਸੀਂ ਚਿੱਟੇ ਵਾਲੇ ਵੜਨ ਨਹੀਂ ਦੇਣੇ। ਜੇ ਕਿਤੇ ਮਾੜਾ ਜਿਹਾ ਸਾਥ ਸਰਕਾਰਾਂ ਦੇ ਦਿੰਦੀਆਂ ਉਹਨਾਂ ਨਾਲ, ਤੇ ਕਿਵੇਂ ਹੋ ਸਕਦਾ ਵੀ ਚਿੱਟਾ ਐਂ ਖੁੱਲ੍ਹ ਕੇ ਵਿਕ ਜਾਂਦਾ?
ਲੋਕ ਕਿੱਦਾਂ ਵਿਸ਼ਵਾਸ ਕਰਨਗੇ ਤੁਹਾਡੇ ਤੇ?
ਗੱਲ ਇਹ ਹੈ ਵੀਰ ਜੀ, ਜੇ ਅਸੀਂ ਕਹਿੰਦੇ ਮੋਘੇ ਤੋਂ ਪਾਣੀ ਬੰਦ ਨਾ ਨਾ ਕਰੀਏ, ਤਾਂ ਮੂਹਰੇ ਅਸੀਂ ਬੰਨ੍ਹ ਲਾ ਲਈਏ, ਤਾਂ ਜਾਂ ਤਾਂ ਪਾਣੀ ਉਛਲ ਜੂਗਾ ਜਾਂ ਬੰਨ੍ਹ ਟੁੱਟ ਜੂਗਾ। ਪਰ ਗੱਲ ਮੇਨ ਤਾਂ ਇਹ ਹੈ ਕਿ ਮੋਘਾ ਹੀ ਬੰਦ ਕਰ ਦਿੱਤਾ ਜਾਵੇ ਤਾਂ ਉਹ ਕੰਮ ਝੰਜਟ ਹੀ ਨਿਬੜ ਜਾਵੇ। ਇਹ ਸਰਕਾਰਾਂ ਜਿੱਥੇ ਗੋਲੀਆਂ ਬਣਦੀਆਂ ਜਾਂ ਚਿੱਟਾ ਆਉਂਦਾ ਜਿੱਥੋਂ, ਪਿੱਛੇ ਇਹ ਪਾਬੰਦੀ ਇੰਨੀ ਕਰ ਦੇਵੇ ਤਾਂ ਪੰਜਾਬ ਤੱਕ ਪਹੁੰਚੇ ਨਾ, ਕਿਉਂਕਿ ਜਦੋਂ ਵੱਡੇ ਇਹਨਾਂ ਦੇ ਮਹੀਨੇ ਚੱਲਦੇ ਆ, ਜਿਵੇਂ ਆਪਾਂ ਗੱਲਾਂ ਕਰਦੇ ਹਾਂ, ਤਾਂ ਫਿਰ ਉਹ ਗੋਲੀਆਂ ਜਿੱਥੇ ਬਣਦੀਆਂ ਜਾਂ ਜਿਹੜੀਆਂ ਫੈਕਟਰੀਆਂ ਅਕਸਰ ਮੈਡੀਸਨ ਬਣਾਉਂਦੀਆਂ, ਪਤਾ ਕੀ ਹੁੰਦਾ ਹੈ ਉਦੋਂ ਇਹ ਮੰਨ ਲਓ ਜਦੋਂ ਜਿੱਥੇ ਬਣਦਾ, ਜਿਹੜੇ ਫੈਕਟਰੀਆਂ ਦੇ ਵਿੱਚ ਬਣਦਾ, ਅਕਸਰ ਕਿਤੇ ਤਾਂ ਲੱਗੀਆਂ ਹੀ ਨਾ, ਜਿਵੇਂ ਬੱਦੀ ਦੇ ਵਿੱਚ ਇਹ ਹੈਗੀਆਂ ਜ਼ਿਆਦਾ, ਬੱਦੀ ਦੇ ਵਿੱਚ ਜ਼ਿਆਦਾ ਲੱਗੀਆਂ ਫੈਕਟਰੀਆਂ ਜਿਹੜੀਆਂ ਮੈਡੀਸਨ ਦੀਆਂ, ਤਾਂ ਉੱਥੋਂ ਇਹ ਬੰਦ ਕਰਨ। ਜੇ ਕੋਈ ਉੱਥੋਂ ਨਹੀਂ ਕਰਦੇਗੇ ਤਾਂ ਥੱਲੇ ਇਹ ਚਲਾਈ, ਇਹ ਪਤਾ ਕੀ ਕਰਦੇ ਆ, ਜਾਂ ਤਾਂ ਖਾਣ ਵਾਲੇ ਨੂੰ ਫੜ ਲੈਂਦੇ ਆ, ਬਸ ਖਾਣ ਵਾਲੇ ਨੂੰ ਫੜਦੇ, ਵੇਚਣ ਵਾਲੇ ਨੂੰ ਤਾਂ ਫੜਦੇ ਨਹੀਂ, ਵੇਚਣ ਵਾਲੇ ਨੂੰ ਤਾਂ ਮਹੀਨੇ ਕੀਤੇ ਹੁੰਦੇ। ਅਸੀਂ ਇਹ ਤੈਅ ਕਰਾਂਗੇ ਕਿ ਮੈਂ ਤਾਂ ਇੱਕ ਹਲਕੇ ਦੀ ਕੇਰਾਂ ਜ਼ਿੰਮੇਵਾਰੀ ਕਰੂੰਗਾ ਨਾ, ਉਸ ਤੋਂ ਬਾਅਦ ਅੱਗੇ ਪੰਜਾਬ ਦੀ ਵੇਖਾਂਗੇ ਜੋ ਪ੍ਰਮਾਤਮਾ ਨੇ ਬਲ ਬਖਸ਼ਿਆ। ਕੋਈ SHO ਜਿਹੜੇ ਨਿਰਧਾਰਤ ਕਰਨਗੇ ਦੋ, ਜਿਵੇਂ ਥਾਣਾ ਗਿੱਦੜਬਾਹਾ, ਥਾਣਾ ਕੋਟਭਾਈ, ਉਹਨਾਂ ਦੀ ਇਹ ਡਿਊਟੀ ਲਾਈ ਜਾਊਗੀ ਕਿ ਚਿੱਟੇ ਵਾਲਾ ਛੱਡਣਾ ਕੋਈ ਨਹੀਂ। ਹਜੇ ਫੀਮ ਤੇ ਭੁੱਕੀ ਵਾਲਾ ਛੱਡ ਦਿਓਗੇ ਤਾਂ ਕੋਈ ਇਤਰਾਜ਼ ਨਹੀਂਗਾ, ਕਿਉਂਕਿ ਫੀਮ ਭੁੱਕੀ ਤਾਂ ਇੱਕ ਇਹੋ ਜਿਹਾ ਨਸ਼ਾ ਹੈ, ਉਹ ਰਵਾਇਤੀ ਨਸ਼ਾ ਹੈ। ਉਹਨੂੰ ਤਾਂ ਲੋਕਾਂ ਨੇ ਨਸ਼ਾ ਕਹਿਣੋਂ ਹੀ ਹਟਾਤਾ। ਫੀਮ ਭੁੱਕੀ ਨੂੰ ਲੋਕ ਨਸ਼ਾ ਨਹੀਂ ਕਹਿੰਦੇ ਗੇ, ਸ਼ਰਾਬ ਤੱਕ ਵੀ ਨਸ਼ਾ ਕਹਿੰਦੇ। ਲੋਕ ਤਾਂ ਚਿੱਟੇ ਗੋਲੀਆਂ ਨੂੰ ਨਸ਼ਾ ਕਹਿਣ ਲੱਗ ਗਏ। ਫੀਮ ਭੁੱਕੀ ਤਾਂ ਲੋਕ ਕਹਿੰਦੇ ਰਵਾਇਤੀ ਨਾ। ਮੈਂ ਹਾਂ, ਮੇਰੀ ਇਹ ਵੀ ਪੁਰਜ਼ੋਰ ਅਪੀਲ ਹੈ, ਜੇਕਰ ਭੁੱਕੀ ਤੇ ਫੀਮ, ਜਿਵੇਂ ਭਗਵੰਤ ਮਾਨ ਕਹਿੰਦਾ ਵੀ ਸਰਕਾਰ ਸੈਂਟਰ ਤੋਂ ਮਨਜ਼ੂਰੀ ਲੈਣੀ ਹੈ, ਭਗਵੰਤ ਮਾਨ ਇੰਨਾ ਤਾਂ ਕਰ ਸਕਦਾ ਹੈ, ਪੁਲਿਸ ਨੂੰ ਇਹ ਤਾਂ ਹੁਕਮ ਦੇ ਸਕਦਾ ਹੈ ਕਿ ਜਿਹੜਾ ਚਿੱਟੇ ਵਾਲਾ ਤੇ ਗੋਲੀਆਂ ਵਾਲਾ ਛੱਡਣਾ ਕੋਈ ਨਹੀਂ, ਫੀਮ ਭੁੱਕੀ ਵਾਲੇ ਨੂੰ ਢਿੱਲ ਦੇ ਦਿਓ, ਤਾਂ ਉਹ ਲੋਕਾਂ ਵਿੱਚ ਜਿਹੜਾ ਚੱਲਦਾ ਰਹੂਗਾ ਤਾਂ ਬਦਲ ਮਿਲ ਕੇ ਤਾਂ ਜਿਹੜੇ ਪੰਜਾਬ ਦੇ ਨੌਜਵਾਨ ਆ ਉਹ ਬਚ ਜਾਣਗੇ।
ਕੀ ਲੱਗਦਾ ਤੁਹਾਡੀ ਇੰਨੀ ਪਾਵਰ ਚੱਲੂਗੀ? ਤੁਸੀਂ ਤਾਂ ਇੱਕ ਆਜ਼ਾਦ ਉਮੀਦਵਾਰ ਹੋਵੋਗੇ, ਦੂਜੇ ਪਾਸੇ ਪੂਰੀ ਸਰਕਾਰ ਹੋਊਗੀ।
ਮੈਂ ਇੰਨਾ ਕੁ ਤਾਂ ਦਮ ਰੱਖਦਾ ਵੀ ਆਜ਼ਾਦ ਉਮੀਦਵਾਰ ਹੋਊਗਾ। ਮੇਰੀ ਪੰਜਾਬ 'ਚ ਤਾਂ ਨਹੀਂ ਮੈਂ ਗਾਰੰਟੀ ਲੈਂਦਾ ਗਾ, ਕਿਉਂਕਿ ਮੇਰਾ ਹਲਕੇ ਦੀ ਗਾਰੰਟੀ ਮੈਂ ਲੈਂਦਾ। ਹਲਕੇ 'ਚ ਭਲਾ ਮੈਨੂੰ ਆਪ ਨਾਲ ਜਾ ਜਾ ਕੇ ਕਿਉਂ ਨਾ ਕਾਬੂ ਕਰਨੇ ਪੈਣ, ਮੈਂ ਇਹ ਵਾਅਦਾ ਕਰਦਾ, ਹਲਕੇ ਦੇ ਵਿੱਚ ਜੇ ਚਿੜੀ ਚੂੰ ਕਰ ਗਈ ਤਾਂ ਤੁਸੀਂ ਆਪਦੇ ਚੈਨਲ ਤੋਂ ਆ ਕੇ ਮੇਰੀ ਇੰਟਰਵਿਊ ਕਰ ਦਿਓ। ਤੁਸੀਂ ਕਹਿ ਦਿਓ ਵੀ ਉਹਦੇ ਬੋਲਦਾ ਸੀਗਾ, ਅੱਜ ਦੱਸ ਭਰਾਵਾ ਕੀ ਕਰਦਾ।